ਕਿੰਨਾ ਪਿਆਰ ਲੈ ਕੇ ਬੈਠੇ ਸਾਡੇ ਮਾਤਾ ਜੀ ਔਰ ਜਿਹੜੀਆਂ ਭੈਣਾਂ ਜੁੜੀਆਂ ਅੱਜ ਵੀ ਉਹਨਾਂ ਦੇ ਕੋਲੇ ਸੀਸਾ ਜੇ ਆਪਣੇ ਆਪ ਨੂੰ ਤਕੜਿਓ ਕੇ ਬਚਾਈਏ ਆਉਣ ਵਾਲੀ ਪੀੜ੍ਹੀ ਨੂੰ ਇੱਧਰ ਨੂੰ ਜੋੜੀਏ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ ਹੁਣ ਗੁਰੂ ਸਾਹਿਬ ਜੀ ਅਜੇ ਭਾਈ ਲਹਿਣੇ ਦੇ ਰੂਪ ਚ ਨੇ ਜਿਹੜੀ ਸੰਗਤ ਆਪਾਂ ਕਰ ਰਹੇ ਆ ਆਪਣੇ ਬੱਚੇ ਕਰ ਰਹੇ ਤੁਸੀਂ ਕਰਮਾਂ ਵਾਲੇ ਜਸ ਮਿਲਦਾ ਹੈ ਸੁਭ ਕਰਮਾਂ ਨਾ ਪਰ ਕਰਮ ਬਣਾਉਣੇ ਪੈਂਦੇ ਨੇ ਘਰੇ ਬੈਠਿਆਂ ਕੁਝ ਨਹੀਂ ਹੋਣਾ ਜਸ ਮਿਲਦਾ ਹੈ ਸੁਭ ਕਰਮਾਂ ਨਾ ਪਰ ਕਰਮ ਬਣਾਉਣੇ ਪੈਂਦੇ ਨੇ ਜਸ ਦੇਂਦਾ ਏ ਜੋ ਦੁਨੀਆ ਨੂੰ ਜਸ ਉਸ ਦੇ ਗਾਉਣੇ ਆ ਜਸ ਹੀ ਹੈ ਵਾਹਿਗੁਰੂ ਕੱਜ ਕੀ ਵੀਰੋ ਤੁਹਾਡੀ ਆਵਾਜ਼ ਘਟ ਜੇ ਵਾਹਿਗੁਰੂ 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 ਜਾਸ ਹੋ ਗਿਆ ਸਵਾਸਾਂ ਦੀ ਸੰਭਾਲ ਕਰ ਲਈ ਇੱਕ ਦਿਨ ਐਸਾ ਆਇਆ ਸਤਿਗੁਰਾਂ ਦੇ ਦੋ ਸੁਪੁੱਤਰ ਨੇ ਭਾਈ ਦਾਸੂ ਜੀ ਭਾਈ ਦਾਤੂ ਜੀ ਦੋ ਹੀ ਬੇਟੀਆਂ ਨੇ ਬੀਬੀ ਅਮਰੋ ਜੀ ਬੀਬੀ ਅਨੋਖੀ ਜੀ ਇਤੋਂ ਇਹ ਵੀ ਸਿੱਖਿਆ ਮਿਲਦੀ ਵੀ ਘੱਟੋ ਘੱਟ ਚਾਰ ਬੱਚੇ ਨਹੀਂ ਤੇ ਦੋ ਬੱਚੇ ਜ਼ਰੂਰੀ ਆ ਪਰ ਆਪਾਂ ਕੀ ਕਰਦੇ ਸਾਰੇ ਜੇ ਬੇਟਾ ਹੋ ਜਾਂਦਾ ਤੇ ਮੁੜ ਕੇ ਕੋਈ ਬੱਚਾ ਹੀ ਨਹੀਂ ਲੈਂਦੇ ਆ ਖੁਸ ਸਤਨਾਓ ਜੇ ਗੁਰੂ ਦਾ ਅੱਜ ਦਿਨ ਮਨਾਇਆ ਨਾ ਥੋੜਾ ਜਿਹਾ ਇੱਧਰ ਧਿਆਨ ਦੇਣਾ ਚਾਰ ਬੱਚੇ ਸੀ ਮਾਰੇ ਦੇ ਗ੍ਰਸਤੀ ਜੀਵਨ ਦੇ ਤੇ ਖੇਡ ਕਦੋਂ ਵਾਪਰੀ ਇੱਕ ਦਿਨ ਅੰਮ੍ਰਿਤ ਵੇਲੇ ਤੁਰੇ ਨੇ ਜਿੱਦਾਂ ਤੁਸੀਂ ਸਮਾਗਮ ਰੱਖਿਆ ਨਾ ਪਤਾ ਨਹੀਂ ਕਿਹਦੀ ਜ਼ਿੰਦਗੀ ਬਦਲ ਜਾਣੀ ਆ ਕਿੰਨੇ ਆ ਸੁਣ ਕੇ ਵੀਡੀਓ ਮੋੜਉਣਾ ਬੜਾ ਪਿਆਰ ਮਿਲਦਾ ਹੈ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਲਾਇਵ ਰਾਹੀਂ ਦਰਸ਼ਨ ਕਰਦੀਆਂ ਜਿਹੜੇ ਵਿਚਾਰੇ ਕੰਮਾਂ ਤੇ ਬੀਜੀ ਖਾਸ ਕਰਕੇ ਜਿਹੜੇ ਬਾਹਰ ਹੈ ਨਾ ਉਹਨਾਂ ਦੀ ਰੂਹ ਪੰਜਾਬ ਵਿੱਚ ਵੱਸਦੀ ਹੈ ਹੁਣ ਤੁਹਾਡੇ ਪਿੰਡ ਚੋਂ ਕਿੰਨੇ ਬਾਹਰ ਹੋਣਗੇ ਲਾਈਵ ਪਹੁੰਚ ਜਾਣਾ ਤੇ ਉਹਨਾਂ ਨੇ ਅੰਦਰੋਂ ਸਕੂਨ ਮਿਲਣਾ ਵੀ ਸਾਡੇ ਪਿੰਡ ਸਾਡਾ ਪਰਿਵਾਰ ਆਇਆ ਇਹ ਗੱਜ ਕਿ ਅੱਖੋ ਸਤਨਾਮ ਇਹ ਸੱਚ ਹੈ ਕਿਉਂਕਿ ਮੈਂ ਵੀ ਵਿਦੇਸ਼ ਜਾਂਦਾ ਰਿਹਾ ਨਾ ਇਹ ਗੱਲ ਸੱਚੀ ਜਦੋਂ ਬੰਦਾ ਬਾਹਰ ਚੱਲ ਜਾਂਦਾ ਬੜੀ ਖੋਪ ਪੈਂਦੀ ਹੈ ਆਪਣੀ ਤਰਤੀ ਦੀ ਅਹੀਂ ਤੇ ਚਲੋ 15 20 ਦਿਨਾਂ ਵਾਸਤੇ ਜਾਈਦਾ ਪਰ ਉੱਥੇ ਜਾ ਕੇ ਬੜਾ ਖਿੱਚ ਪੈਂਦੀ ਏ ਧਰਤੀ ਇੰਨੀ ਕਰਮਾ ਵਾਲੀ ਨਾ ਕਿਉਂਕਿ ਇਸ ਧਰਤੀ ਤੇ 10 ਗੁਰੂ ਸਾਹਿਬ ਦੇ ਚਰਨ ਪਏ ਆਖੋ ਸਤਿਨਾਮ ਇੱਥੇ ਭਗਤਾਂ ਨੇ ਮਹਾਂਪੁਰਖਾਂ ਨੇ ਤਪੱਸਿਆ ਕੀਤੀ ਸ਼ਹੀਦਾਂ ਦਾ ਲਹੂ ਡੁੱਲਿਆ ਇਹਦੇ ਨਾਲ ਦੀ ਧਰਤੀ ਕਿਦਰੇ ਦੀ ਹੈਗੀ ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਹੈ ਜਿੱਥੇ ਸਹਿਬਜ਼ਾਦਿਆਂ ਦੀ ਸਸਕਾਰ ਹੋਏ ਮੰਜੀ ਜਗ੍ਹਾ ਜਿਹੜੀ 2 ਅਰਬ 50 ਕਰੋੜ ਦੀ ਗੱਜ ਆਖੋ ਸਤਿਨਾਮ ਮਾਣ ਕਰਿਆ ਕਰੋ ਧੰਨਵਾਦ ਕਰਿਆ ਕਰੋ ਸਾਧ ਤਰਤੀ ਪਈ ਹਰ ਆਵਲੀ ਸਾ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਜਿੱਥੇ ਮੇਰਾ ਪੜੋ ਪੜੋ ਸਤ ਗੁਰ ਬੈਠਾ ਆਏ ਜਿੱਥੇ ਮੇਰਾ ਸਤ ਗੁਰ ਬੈਠਾ ਆਏ ਸਤ ਗੁਰ ਜਿੱਥੇ ਮੇਰਾ ਸੇ ਜੰਤ ਪਏ ਹਰੀਆ ਵਲੇ ਸੇ ਜੰਤ ਪਏ ਹਰੀਆ ਵਲੇ ਸੇ ਜਿਨੀ ਮੇਰਾ ਸਤਗੁਰ ਦੇਖਿਆ ਜਾਏ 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 ਇੱਕ ਫਾਇਦਾ ਹੋਰ ਜੀ ਆਮ ਬੰਦੇ ਦੇ ਮੱਥੇ ਤੇ ਟਿਉੜੀ ਹੋ ਗਈ ਇੱਥੇ ਸਾੜ ਪਊਗਾ ਕਲਪ ਦੀ ਫਿਰਦੀ ਦੁਨੀਆ ਇੰਨਾ ਗ੍ਰੋਧ ਵੱਧ ਗਿਆ ਕਾਮ ਵਾਸ਼ਨਾ ਦਿਨੇ ਰਾਤ ੱੱੱਕੇ ਖਾਂਦੇ ਫਿਰਦੇ ਸਭ ਕੁਝ ਹੁੰਦਿਆ ਕੋਈ ਨਸ਼ਾ ਖਾਂਦਾ ਕੋਈ ਦਵਾਈ ਖਾਂਦਾ ਨੀਂਦਰ ਨਹੀਂ ਪੈਂਦੀ ਆ ਜਿਹੜੀਆਂ ਪੰਕਤੀਆਂ ਤੁਸੀਂ ਪੜੀਆਂ ਏ ਸੇ ਜੰਤ ਭਏ ਹਰੀਆਵਲੇ ਜਿਨੀ ਮੇਰਾ ਸਤਿਗੁਰੂ ਦੇਖਿਆ ਜਾਏ ਸਭ ਤੋਂ ਪਹਿਲੀ ਬਰਕਤ ਜਦੋਂ ਕਥਾ ਕੀਰਤਨ ਚੱਲਦਾ ਹੋਵੇ ਤੇ ਕੋਈ ਰੂਹ ਨਾ ਬੈ ਕੇ ਸੁਣਦਾ ਹੋਵੇ ਤੇ ਹਿਰਦੇ ਤੇ ਠੰਡ ਪੈਂਦੀ ਆ ਸਕੂਨ ਮਿਲਦਾ ਐਸੀ ਘਟਨਾ ਘੱਡੀ ਬਾਬਾ ਲਹਿਣਾ ਜੀ ਦੀ ਜ਼ਿੰਦਗੀ 'ਚ ਅਮਰਤ ਵੇਲਾਏ ਤੁਰੇ ਜਾ ਰਹੇ ਨੇ ਪ੍ਰਾਣੇ ਸਮੇਂ ਤਕਰੀਬਨ ਹੀ ਅਮਰਤ ਵਾਲੇ ਲੋਕੀ ਬਾਹਰ ਅੰਦਰ ਜਾਂਦੇ ਸੀ ਤੇ ਭਾਈ ਜੋਧ ਜੀ ਦਾ ਜ਼ਿਕਰ ਆਉਂਦਾ ਏ ਤਿੰਨ ਸ ਸਾ ਗੁਰਮਤ ਦੇ ਪਹਿਲਾ ਸਾ ਸੁਣਨਾ ਤੁਸੀਂ ਸੁਣ ਰਹੇ ਹੋ ਸਾਰੇ ਕਈ ਨਹੀਂ ਆਏ ਦੂਸਰਾ ਸਾ ਸਮਝਾਉਣੀ ਤੁਸੀਂ ਸਿਰ ਹਿਲਾਏ ਤੀਸਰਾ ਸਾ ਸਮਾ ਜਾਣਾ ਸਮਾਵਤੀ ਜਦੋਂ ਬਾਬਾ ਲੈਣਾ ਜੀ ਤੁਰੇ ਜਾ ਰਹੇ ਨੇ ਤੇ ਇੱਕ ਰੰਗਿਆ ਹੋਇਆ ਸਿੱਖ ਪਾਠ ਕਰ ਰਿਹਾ ਪਾਠ ਤੇ ਕਿਹੜੀ ਆਵਾਜ਼ ਆਈ ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ ਜਿਤ ਕੀਤਾ ਪਾਈਐ ਆਪਣਾ ਸਾ ਕਾਲ ਬੁਰੀ ਕਿਉ ਕਾਲੀ ਐ ਮੰਦਾ ਮੂਲ ਨ ਕੀਚਈ ਜੇ ਲੰਮੀ ਨਦਰ ਨਿਹਾਲੀ ਐ ਜਿਉ ਸਾਹਿਬ ਨਾਲ ਨ ਹਾਰੀ ਐ ਤਵੇਹ ਪਸ ਢਾਲੀ ਐ ਕਿਸ਼ ਲਾਹੇ ਉਪਰ ਕਾਲੀ ਐ ਧੰਨਵਾਦ ਤੁਹਾਡਾ ਤੁਸੀਂ ਸਭ ਨੇ ਹਾਜ਼ਰੀ ਭਰੀ ਜਦੋਂ ਕਿਸੇ ਮਾਂ ਪਿਓ ਦਾ ਪੁੱਤ ਕਮਾਈ ਕਰਦਾ ਨਾ ਭੈਣੋ ਵੀਰੋ ਮਾਂ ਨੂੰ ਵੀ ਖੁਸ਼ੀ ਹੁੰਦੀ ਪਿਓ ਨੂੰ ਤੇ ਬਾਕੀ ਗੱਲਾਂ ਛੱਡੋ ਭੇਟਾ ਦੀਆਂ ਪੈਸੇ ਦੀਆਂ ਜਦੋਂ ਇਦਾਂ ਆਪਾਂ ਸਾਰੇ ਦੀਵਾਨ ਚ ਬਾਣੀ ਪੜਦੇ ਨਾ ਤੇ ਮੇਰਾ ਦਿਲ ਕਹਿੰਦਾ ਹੈ ਵੀ ਗੁਰੂ ਸਾਹਿਬ ਪਤਾ ਨਹੀਂ ਕਿੰਨੇ ਖੁਸ਼ ਹੁੰਦੇ ਆਖੋ ਸਤਨਾਮ ਸ੍ਰੀ ਇੱਕ ਬੇਨਤੀ ਸੰਗਤ ਨੂੰ ਬਹਿ ਜੋ ਪਿਆਰ ਨਾਲ ਬਾਤ ਚ ਦੇ ਦਿਓ ਇਸabhavਤੀ ਤੇ ਤੇ ਹੁਣ ਤੁਹਾਡਾ ਫਿਰ ਇਕਾਗਰਤਾ ਭੰਗ ਹੋਣੀ ਜਦੋਂ ਆਪਾਂ ਆਖਰੀ ਧਾਰਨਾ ਪੜੀ ਉਦੋਂ ਜਿੰਨੇ ਪਿਆਰ ਦੇਣਾ ਦੇ ਦਿਓ ਤੁਹਾਡਾ ਸਭ ਤੋਂ ਵੱਡਾ ਪਿਆਰ ਤੇ ਆਈ ਹੈ ਵੀ ਜਿਹੜਾ ਤੁਸੀਂ ਬੈਠੇ ਆ ਉਹ ਵੀ ਇਹੋ ਜੇ ਸਮੇਂ ਤੇ ਤੁਹਾਡੇ ਰੇਣੀ ਆ ਗੱਜ ਕੇ ਕਹਿ ਦੋ ਸਤਨਾਮ हां उठियो ना, ना कोई ਬਾਤ ਇਕੱਠਾ ਪਿਆਰ ਦੇ ਦਿਓ ਬੜਾ ਪਿਆਰ ਤੁਸਾਂ ਦਿੱਤਾ ਇਹ ਜਿਹੜਾ ਸ਼ਬਦ ਸੀ ਨਾ ਭਾਈ ਜੋਧ ਨੇ ਪੜਿਆ ਤੇ ਗੁਰੂ ਅੰਗਦ ਸਾਹਿਬ ਨੇ ਸੁਣਿਆ ਹੁਣ ਪਹਿਲੀ ਕਮੀ ਕਿੱਥੇ ਆ ਵੀ ਗੁਰਦੁਆਰੇ ਪਾਠੀ ਪਾਠ ਕਰਦਾ ਤੇ ਸੁਣਨ ਵਾਲਾ ਹੀ ਕੋਈ ਨਹੀਂ ਬੋਲੋ ਵਾਹਿਗੁਰੂ ਸਿਰਫ ਗਿਣਤੀ ਹੋ ਰਹੀ ਵੀ 105 ਖੰਡ ਪਾਠ ਚੱਲ ਰਹੇ ਫਲਾਣਾ ਫਲਾਣੇ ਵੱਲੋਂ ਫਲਾਣਾ ਫਲਾਣੇ ਵੱਲੋਂ ਤੇ ਜਦੋਂ ਭੋਗ ਹੁੰਦਾ ਨਾ ਉਦੋਂ ਗਰੰਥੀ ਦੇ ਗਲ ਚ ਗੂਠਾ ਦਿੰਨੇ ਲੈ ਨਾ ਜੀਦਾ ਇੱਕ ਨਾਂ ਰਹਿ ਗਿਆ ਤੇ ਬਾਬੇ ਦੀ ਖੈਰ ਨਹੀਂ ਆਖੋ ਸਤਨਾ ਕਿਉਂਕਿ ਅਸੀਂ ਵਿਚਰਦੇ ਆ ਉਹਦੇ ਗੂਠਾ ਦਿੱਤਾ ਲੈਡਾ ਪੇਪਰ ਫੜਾ ਕੇ ਵੀ ਗਰਮੀ ਇੰਨੀ ਉਹ ਡਿੱਗਣ ਵਾਲਾ ਹੋ ਜਾਂਦਾ ਇਹ ਵਿਦੇਸ਼ ਵੀ ਇਹ ਚੱਲਣ ਦੀ ਮਰਜ਼ਾ ਦਾ ਮੈਂ ਤੇ ਉੱਥੇ ਕਹਿ ਕੇ ਵੀ ਆਇਆ ਕਿ ਜੇ ਤੁਸੀਂ ਨਾਂ ਲੈਣੇ ਤੇ ਅਰਦਾਸ ਤੋਂ ਬਾਅਦ ਲੈ ਲਿਆ ਕਰੋ ਸਾਈਡ ਤੇ ਅਰਦਾਸ ਦੀ ਛਵੀ ਵਿਗੜਦੀ ਆ। ਕਿੰਨੀ ਕੀ ਨੀ ਕੀ ਗੱਲ ਚਮਚਾ ਚੜਾਇਆ, ਕੌਲੀ ਚੜਾਈ, ਬੋਰੀ ਚੜਾਈ, ਪੱਖਾ ਚੜਾਇਆ ਤੇ ਮਗਰੋਂ ਆ ਕੇ ਕਹਿੰਦੇ ਆ ਬਿਨ ਬੋਲਿਆਂ ਸਭ ਕਿਛ ਜਾਣਦਾ। ਤੇ ਜੇ ਜਾਣਦਾ ਤਾਂ ਫਿਰ ਰੌਲਾ ਕਾਹਤੋਂ ਪਾਇਆ? ਕਿਸੇ ਅੱਗੇ ਕੀਚੈ? ਜੇ ਆਪਾਂ ਰੋਜ਼ ਪੜ੍ਹਦੇ ਰਾਤ ਨੂੰ ਅੰਤਰ ਜਾਨੀ ਪੁਰਖ ਸਰਦਾ ਮਨ ਕੀ ਪੁਰੋ ਸਾਹਿਬ ਨੇ ਮੈਨੂੰ ਪੁਰੋ ਸਹੀ ਵੀ ਮੇਰੇ ਗੁਰੂ ਨੂੰ ਸਭ ਕੁਝ ਪਤਾ ਮੇਰੇ ਬਾਰੇ ਕਿਉਂਕਿ ਮੈਂ ਕੀ ਦੇਣਾ ਜਿਹੜੇ ਬਟਵੀ ਚੋਂ ਕੱਢ ਕੇ ਮੈਂ ਮੱਥਾ ਟੇਕਣਾ ਬਟਵੀ ਨੂੰ ਭਰਨ ਵਾਲਾ ਤੇ ਸਤਿਗੁਰੂ ਆ ਹੋਮੇ ਖਤਮ ਹੋ ਗਈ ਨਾ ਅਧੀਆਂ ਲੜਾਈਆਂ ਪ੍ਰਧਾਨਕੀਆਂ ਗੁਰਦੁਆਰੇ ਖਤਮ ਹੋ ਜਾਣਗੀਆਂ ਜੇ ਆਹ ਕਥਾ ਪਹੁੰਚ ਜੇ ਨਾ ਤੁਹਾਡੇ ਕੰਨਾਂ ਤੱਕ ਇਹ ਕਦੇ ਗੁਰੂ ਅੱਗੇ ਹੋਮੇ ਨਹੀਂ ਜਿਤਾਉਣੀ ਜੇ ਤੁਹਾਡੇ ਕਰਪੁੱਤ ਹੋਇਆ ਗੁਰਨੂਰ ਸਿੰਘ ਫਤੇ ਸਿੰਘ ਤੇ ਜੀ ਉਹਦਾ ਨਾਮ ਨਹੀਂ ਬੋਲਿਆ ਤੇ ਦਿੱਤਾ ਤੇ ਇੰਨੇ ਹੀ ਆ ਆਪਣਾ ਥੋੜਾ ਵਾਉ ਹੋਂ ਮੈਂ ਗਈ ਨਾ ਤੇ ਅਰਦਾਸ 5 ਮਿੰਟ ਦੀ ਆ ਤੇ ਕਈ ਪਿੰਡਾਂ ਚ ਵੇਖੀਦਾ 45 ਮਿੰਟ ਦੀ ਕਰਤੀ ਆਖੋ ਫਿਰ ਇੱਥੋਂ ਪਤਾ ਲੱਗਦਾ ਵੀ ਗੁਰੂ ਸਾਹਿਬ ਨੂੰ ਦੱਸਣ ਦੀ ਨਹੀਂ ਲੋੜ ਗੁਰਮਖੋ ਘਟ ਘਟ ਕੇ ਭਲੇ ਬਰੇ ਕੀ ਇਹੋ ਜਿਹਾਂ ਰੂਹਾਂ ਵੇਖੀਆਂ ਜਿਹੜੇ ਭਰੇ ਟਰੱਕ ਦੇਸੀ ਘੋਦੇ ਹਜੂਰ ਸਾਹਿਬ ਦੀ ਘਟਨਾ ਜੀ ਟਰੱਕ ਦੇ ਸੀਖੋ ਦਾ ਭਰਿਆ ਨਵਾਂ ਟਰੱਕ ਤੇ ਵਿੱਚੇ ਚਾਬੀ ਕੋਈ ਛੱਡ ਗਿਆ ਨਾਮ ਵੀ ਨਹੀਂ ਦੱਸ ਕੇ ਗਿਆ ਤੁਸੀਂ ਇਹ ਸਾਬ ਲਾਓ ਵੀ ਕਿੰਨਾ ਦਿੱਤਾ ਉਹ ਰੱਬ ਨੇ ਵੀ ਜਿਨੇ ਆਪਣਾ ਨਾਮ ਤੱਕ ਨਹੀਂ ਦੱਸਿਆ ਹਮੈ ਨਾਵੇ ਨਾਲ ਵਿਰੋਧ ਹੈ ਇੱਕ ਬੰਨੇ ਆਪਾਂ ਕਹਿੰਨੇ ਆ ਸਤਿਗੁਰੂ ਜਾਣੀ ਜਾਣੇ ਦੂਜੇ ਬੰਨੇ ਕਹਿੰਨੇ ਬਾਬਾ ਨਾਂ ਨਹੀਂ ਨਾ ਬੋਲਿਆ ਕੋਈ ਨਹੀਂ ਤੇਰੀ ਬਦਲੀ ਕਰਾਉਣੀ ਆਖੋ ਸਤਨਾਮ ਕਈਆਂ ਨੂੰ ਵੇਖਿਆ ਐਵੇਂ ਕਰਨਗੇ ਅਗਲੇ ਮਹੀਨੇ ਚੇਂਜ ਕਰ ਦੇਣਾ ਐਡੀ ਛੇਤੀ ਤੇ ਸੂਟ ਨਹੀਂ ਬਦਲੀਦਾ ਜਦ ਭਾਈ ਬਦਲ ਦਿੰਨੇ ਤੇ ਤਰੱਕੀ ਕਿੱਥੋਂ ਕਰਨੀ ਅਸੀਂ ਬੋਲੋ ਵਾਹਿਗੁਰੂ ਆਹ ਮਾਫੀ ਦੇ ਦਿਓ ਨਾਲ-ਨਾਲ ਜੇ ਕੋਈ ਗਲਤੀ ਹੋਈ ਭਾਈ ਜੋਧ ਨੇ ਪਾਠ ਕੀਤਾ ਤੇ ਕੀਤਾ ਬੜੀ ਰੂਹ ਦੇ ਨਾਲ ਹੁਣ ਹਰਾਨੀ ਇਸ ਗੱਲ ਦੀ ਮੈਂ ਅੱਜ ਦੀ ਗੱਲ ਕਰਦਾ ਹੁਣੇ ਸਟੇ ਸਕੱਤਰ ਸਾਹਿਬ ਨੇ ਵੀ ਕਿਹਾ ਵੀ ਸੱਚ ਕੋੜਾ ਪਰ ਅੱਜ ਪ੍ਰਚਾਰ ਦੀ ਲੋੜ ਐ ਸਹੀ ਗੱਲ ਹੈ ਵੀ 48 ਘੰਟੇ ਪਾਠੀ ਸਿੰਘ ਪਾਠ ਕਰਦੇ ਕਿੰਨਾ ਜੀ 48 ਘੰਟੇ ਪੰਜ ਸਿੰਘ ਡਿਊਟੀਆਂ ਲਾਉਂਦੇ ਆ ਤੇ ਜਦੋਂ ਭੋਗ ਪੈਂਦਾ ਤੇ ਕਿੰਨੀ ਕਿ ਸੇਵਾ ਦਿੰਦੇ ਆ ਆਪਾਂ ਇੱਕ ਸਿੰਘ ਨੂੰ 1500 ਪਲੱਸ 2000 ਲਾ ਲਓ 48 ਘੰਟਿਆਂ ਦਾ ਇੱਕ ਬੰਨੇ 1 ਘੰਟੇ ਦੇ ਵਿੱਚ ਕੋਈ ਗੰਦਗੀ ਪੇਸ਼ ਕਰ ਰਿਆ ਗੰਦੇ ਗੀਤ ਗਾ ਰਿਆ ਉਹਨੂੰ 1 ਘੰਟੇ ਚ ਕਿੰਨੇ ਪੈਸੇ ਦਿੱਤੇ ਨੋਟ ਕੀਤਾ ਕਦੇ ਕਿਸੇ ਇੱਥੋਂ ਅਸੀਂ ਡੁੱਬੇ ਇਹ ਬਾਣੀ ਬੜੀ ਮੁੱਲਕ ਹੈ ਇਹਦਾ ਕੋਈ ਮੁੱਲ ਨਹੀਂ ਦੇ ਸਕਦਾ ਪਰ ਥੋੜਾ ਜਿਹਾ ਜਾਗਿਏ ਜਦੋਂ ਭਾਈ ਜੋਧ ਨੇ ਕੀਤਾ ਪਾਠ ਤੇ ਬਾਬਾ ਲੈਣਾ ਜੀ ਦੇ ਕੰਨੀ ਪਿਆ ਪਹਿਲੇ ਲੋਕੀ ਚੰਗੇ ਸੀ ਉਹ ਕਹਿੰਦੇ ਸੀ ਸੰਗਤੇ ਸਪੀਕਰ ਬਾਬਾ ਜੀ ਤੇਜ ਕਰ ਦਿਓ ਘਰੇ ਆਵਾਜ਼ ਆਉਂਦੀ ਬਾਣੀ ਦੀ ਠੰਡ ਪੈਂਦੀ ਹੁਣ ਏਡੇ ਭੜੇ ਹੁਣ ਕਹਿੰਦੇ ਸਪੀਕਰ ਲਾ ਦਿਓ ਕੰਨ ਖਾਂਦੇ ਬਾਬੇ ਆਖੋ ਇਹ ਕਰੇ ਕਿੰਨਾ ਫਰਕ ਪੈ ਗਿਆ ਕਿ ਪਹਿਲੇ ਕਹਿੰਦੇ ਸੀ ਆਵਾਜ਼ ਆਉਂਦੀ ਠੰਡ ਪੈਂਦੀ ਹੁਣ ਕਹਿੰਦੇ ਬੱਚੇ ਸਕੂਲੇ ਪੜਦੇ ਪੜਾਈਆਂ ਬੜੀਆਂ ਇਹ ਬਾਬੇ ਦੀ ਆਵਾਜ਼ ਬੰਦ ਕਰ ਦਿਓ ਇਹ ਭਲਿਓ ਬੰਦ ਤੇ ਢੀਜਾ ਕਰਨਾ ਸੀ ਤੁਸੀਂ ਬਾਬੇ ਬੰਦ ਕਰਾਤਾ